ਪੂਰਾ ਦੇਸ਼ ਕੁੰਭ ਦੇ ਜਸ਼ਨ ਮਨਾ ਰਿਹਾ ਹੈ, ਬਹੁਤ ਸਾਰੇ ਲੋਕ ਕੁੰਭ ਪਹੁੰਚ ਕੇ ਉੱਥੇ ਪਵਿੱਤਰ ਇਸ਼ਨਾਨ ਕਰ ਰਹੇ ਨੇ, ਪਰ ਬਾਬਾ ਹਰਜੀਤ ਸਿੰਘ ਰਸੂਲਪੁਰ ਦੇ ਵੱਲੋਂ ਇੱਕ ਵੱਖਰਾ ਕਦਮ ਚੁੱਕਿਆ ਗਿਆ। ਦਰਅਸਲ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਕੁੰਭ ਦੇ ਵਿੱਚ ਰਹੇ ਔਰ ਉੱਥੇ ਖਾਲਸਾ ਅਖਾੜਾ ਉਹਨਾਂ ਦੇ ਵੱਲੋਂ ਲਗਾਇਆ ਗਿਆ। ਗੱਲਬਾਤ ਕਰਾਂਗੇ ਰਸੂਲਪੁਰ ਸਾਹਿਬ ਦੇ ਨਾਲ। ਪਹਿਲਾਂ ਤਾਂ ਜੀ ਬਹੁਤ ਬਹੁਤ ਸਵਾਗਤ ਹੈ ਜੀ ਪੰਜਾਬ ਤੇ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿਵੇਂ ਦੇਖਦੇ ਹੋ, ਕਿੱਦਾਂ ਇਹ ਸਬੱਬ ਬਣਿਆ ਕਿ ਉਸ ਜਗ੍ਹਾ ਤੇ ਪਹੁੰਚਿਆ ਜਾਵੇ ਜਿਸ ਜਗ੍ਹਾ ਦੇ ਉੱਪਰ ਪੂਰੀ ਦੁਨੀਆ ਪਹੁੰਚ ਰਹੀ ਹੈ, ਤ੍ਰਿਵੇਣੀ ਦੇ ਵਿੱਚ ਜਾ ਕੇ ਇਸ਼ਨਾਨ ਕੀਤਾ ਜਾਵੇ?
ਮੈਨੂੰ ਲੱਗਿਆ ਕਿਉਂਕਿ ਲਗਭਗ ਇੱਕ ਮਹੀਨੇ ਦੇ ਉੱਪਰ ਅਸੀਂ ਉੱਥੇ ਰਹੇ ਹਾਂ ਕਿ ਕਿਤੇ ਨਾ ਕਿਤੇ ਉਹ ਲੋਕ, ਉਹ ਭੈਣ ਭਰਾ ਜਿਹੜੇ ਕਿਸੇ ਨਾ ਕਿਸੇ ਮਜਬੂਰੀ ਕਾਰਨ, ਰੁਝੇਵਿਆਂ ਕਰਕੇ, ਮੀਡੀਆ ਵਾਲੇ ਕਹਿ ਸਕਦੇ ਆ, ਜਿਹੜੇ ਉੱਥੇ ਨਹੀਂ ਜਾ ਪਾਏ, ਜਿਨ੍ਹਾਂ ਦੀ ਨਿੱਤਰ ਦੀ ਡਿਊਟੀ ਹੈ ਕਿ ਡਿਊਟੀ ਛੱਡ ਹੀ ਨਹੀਂ ਸਕਦੇ, ਅਲੱਗ-ਅਲੱਗ ਕਾਰਨ ਹੋ ਸਕਦੇ ਨੇ, ਪਰ ਉਹਨਾਂ ਤੱਕ ਇਹ ਪਵਿੱਤਰ ਤਰਵੈਣੀ ਦਾ ਜਲ ਮੈਂ ਕਿਵੇਂ ਪਹੁੰਚਾਵਾਂ, ਕੀ ਲੈ ਦੇ ਸਕਦਾ ਮੈਂ ਇਸ ਸਮਾਜ ਨੂੰ? ਮਨ 'ਚ ਆਇਆ ਕਿ ਹਰ ਵਿਅਕਤੀ ਕੋਈ ਯਾਤਰਾ ਕਰਕੇ ਆਉਂਦਾ, ਚਾਹੇ ਕਿਸੇ ਗੁਰੂ ਘਰ ਜਾਵੇ, ਮੰਦਰ ਜਾਵੇ, ਉਹ ਉੱਥੇ ਤੇ ਪ੍ਰਸ਼ਾਦ ਜ਼ਰੂਰ ਲੈ ਕੇ ਆਉਂਦਾ ਹੈ। ਇਹ ਤਰਵੈਣੀ ਦਾ ਪ੍ਰਸ਼ਾਦ ਹੈ ਜਿਹੜਾ ਤੁਹਾਡੇ ਘਰਾਂ ਸੁੱਖ ਲੈ ਕੇ ਆਊਗਾ, ਤੁਹਾਡੀ ਆਤਮਾ ਨੂੰ ਸ਼ਾਂਤੀ ਦੇਊਗਾ, ਤੁਹਾਡੇ ਮਨ ਨੂੰ ਨਿਰਮਲ ਕਰੇਗਾ। ਇਹ ਮਹਾਕੁੰਭ ਦਾ ਸ਼ਾਹੀ ਇਸ਼ਨਾਨ ਵਾਲੇ ਦਿਨ ਦਾ ਤਰਵੈਣੀ ਦਾ ਪਵਿੱਤਰ ਜਲ ਹੈ ਜੋ ਅੱਜ ਅਸੀਂ ਆਪ ਸਾਰੀਆਂ ਸੰਗਤਾਂ ਤੱਕ ਪਹੁੰਚਾ ਕੇ ਆਪਣੇ ਆਪ ਦੇ ਵਿੱਚ ਗਰਵ ਮਹਿਸੂਸ ਕਰਕੇ ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਤੋਂ ਲੈ ਕੇ ਆਏ ਹਾਂ।
ਹਰਜੀਤ ਜੀ, ਖਾਸ ਤਰੀਕੇ ਦੀ ਗੱਲ ਇਹ ਹੈ ਕਿ ਬਹੁਤ ਸਾਰੇ ਲੋਕ ਜਿੱਥੇ ਕਹਿ ਰਹੇ ਕਿ ਇਹ ਤਿਉਹਾਰ ਹਿੰਦੂਆਂ ਦਾ ਤਿਉਹਾਰ ਹੈ, ਤੁਹਾਨੂੰ ਕੀ ਲੱਗਦਾ ਇਸ ਚੀਜ਼ ਦੇ ਬਾਰੇ? ਜਿਹੜਾ ਅਸੀਂ ਕੁੰਭ ਮੇਲੇ ਦੀ ਗੱਲ ਕਰੀਏ, ਕਿ ਇਹ ਹਿੰਦੂਆਂ ਦਾ ਹੀ ਤਿਉਹਾਰ ਹੈ ਵਾਕਿਆ ਦੇ ਵਿੱਚ ਜਾਂ ਸਰਬ ਧਰਮ ਦਾ ਤਿਉਹਾਰ ਹੈ ਜਿਸ ਤਰੀਕੇ ਨਾਲ ਤੁਸੀਂ ਹਿੱਸਾ ਲਿਆ?
ਕੁੰਭ ਅੱਜ ਤੋਂ ਨਹੀਂ ਹੈ, ਸਦੀਆਂ ਤੋਂ ਆ। ਜਿੱਥੇ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਮਾਤਾ ਗੁਜਰੀ ਜੀ ਦੇ ਨਾਲ ਗਏ ਹੋਣ, ਜਿੱਥੇ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀ ਗਰਭ 'ਚ ਆਏ ਹੋਣ, ਜਿੱਥੇ ਅੱਜ ਜਿਨ੍ਹਾਂ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੈ, ਉਹ ਵੀ ਪ੍ਰਯਾਗਰਾਜ ਦੀ ਧਰਤੀ ਤੋਂ ਆਏ ਹੋਣ, ਅਤੇ ਅਸੀਂ ਉਹਨਾਂ ਤੋਂ ਵੱਡੇ ਨਹੀਂ ਹੈਗੇ। ਇਹ ਅਣਜਾਣ ਨੇ। ਇਹਨਾਂ ਲੋਕਾਂ ਦੀ ਹਿੰਦੂਆਂ ਦੇ ਨਾਲ ਜਾਂ ਮੈਂ ਕਹਾਂਗਾ ਇੱਕ ਨਫ਼ਰਤ ਹੈ ਕਿ ਗੁਰਦੁਆਰੇ ਅਤੇ ਮੰਦਿਰਾਂ ਨੂੰ ਕਿਉਂ ਅਲੱਗ-ਅਲੱਗ ਕਰ ਰਹੇ ਹੋ, ਕਿਉਂ ਤੁਸੀਂ ਆਪਸ ਵਿੱਚ ਤੋੜ ਰਹੇ ਹੋ। ਸੋ ਇਹ ਚੀਜ਼ ਨੂੰ ਲੈ ਕੇ ਇਹ ਲੋਕ ਬਿਆਨਬਾਜ਼ੀ ਕਰਦੇ ਨੇ। ਸਿੱਖਾਂ ਦਾ ਅਤੇ ਹਿੰਦੂਆਂ ਦਾ ਇਹ ਸਾਂਝਾ ਤੀਰਥ ਹੈ। ਮੈਂ ਕਹਾਂਗਾ ਅੰਗਰੇਜ਼ਾਂ ਦਾ ਕੀ ਤੀਰਥ ਹੈ? ਅੱਜ ਆਸਟ੍ਰੇਲੀਆ, ਅਮਰੀਕਾ, ਇੰਗਲੈਂਡ ਦੇ ਲੋਕ ਉੱਥੇ ਆ ਰਹੇ ਨੇ, ਇਹ ਉੱਥੇ ਆ ਕੇ ਸੰਨਿਆਸੀ ਬਣ ਰਹੇ ਨੇ। ਜਿੱਥੇ ਰੱਬ ਦਾ ਨਾਮ ਲਿਆ ਜਾਵੇ, ਜਿੱਥੇ ਗੁਰੂ ਦੀ ਗੱਲ ਕੀਤੀ ਜਾਵੇ, ਉਹ ਸਾਡਾ ਤੀਰਥ ਹੀ ਹੈ।
ਖਾਸ ਤਰੀਕੇ ਦੇ ਨਾਲ ਜਦੋਂ ਤੁਹਾਡੀ ਗੱਲ ਕਰਦੇ ਹਾਂ, ਤੁਸੀਂ ਆਮ ਤੌਰ 'ਤੇ ਦੇਖਦੇ ਹਾਂ ਕਿ ਬਹੁਤ ਸਾਰੇ ਅਜਿਹੇ ਤਿਉਹਾਰ ਹੁੰਦੇ ਆ ਜਿਨ੍ਹਾਂ ਨੂੰ ਹਿੰਦੂਆਂ ਦੇ ਨਾਲ ਜੋੜ ਕੇ ਦੇਖਿਆ ਜਾਂਦਾ, ਜਾਂ ਬਹੁਤ ਸਾਰੇ ਪ੍ਰੋਗਰਾਮ ਅਜਿਹੇ ਹੁੰਦੇ ਜਿਨ੍ਹਾਂ ਨੂੰ ਬੀਜੇਪੀ ਦੇ ਨਾਲ ਕੋਰਿਲੇਟ ਕੀਤਾ ਜਾਂਦਾ। ਤੁਹਾਡੇ 'ਤੇ ਤੁਸੀਂ ਵੀ ਪੜ੍ਹਦੇ ਹੋਵੋਗੇ ਕਿ ਸੋਸ਼ਲ ਮੀਡੀਆ 'ਤੇ ਜਦੋਂ ਗੱਲ ਚੱਲਦੀ ਹੈ, ਕੋਈ ਕਹਿੰਦਾ ਜੀ ਆਰਐਸਐਸ ਦਾ ਏਜੰਟ ਹੈ, ਕੋਈ ਕਹਿੰਦਾ ਜੀ ਬੀਜੇਪੀ ਦਾ ਏਜੰਟ ਹੈ, ਸਿੱਖੀ ਦੇ ਵਿੱਚ ਘੁਸਪੈਠ ਹੈ। ਆਉਂਦੇ ਹੋਣਗੇ ਕਮੈਂਟ ਤੁਹਾਡੇ ਤੱਕ ਵੀ ਉਹ?
ਦੇਖੋ, ਕਾਰਨ ਕੀ ਹੈ, ਸਾਡੇ ਤਿਉਹਾਰ ਸਾਂਝੇ ਨੇ ਕਿਉਂਕਿ ਸਾਡੇ ਰਿਸ਼ਤੇ ਸਾਂਝੇ ਨੇ। ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਉਹ ਹਿੰਦੂ ਪਰਿਵਾਰਾਂ ਦੀਆਂ ਸਿੱਖਾਂ 'ਚ ਵਿਆਹੀਆਂ ਹੋਈਆਂ, ਬਹੁਤ ਸਾਰੀਆਂ ਸਿੱਖਾਂ ਦੀਆਂ ਧੀਆਂ ਹਿੰਦੂਆਂ ਦੇ ਘਰਾਂ 'ਚ ਵਿਆਹੀਆਂ ਹੋਈਆਂ। ਜਾਂ ਸਾਡੇ ਧੀਆਂ ਦੇ ਰਿਸ਼ਤੇ ਆਪਸ ਵਿੱਚ ਹੋ ਸਕਦੇ ਨੇ, ਨਾ ਅਸੀਂ ਕ੍ਰਿਸਚਨਾਂ ਦੇ ਰਿਸ਼ਤੇ ਕਰੀਏ, ਨਾ ਅਸੀਂ ਮੁਸਲਮਾਨਾਂ ਦੇ ਰਿਸ਼ਤੇ ਕਰੀਏ। ਸੋ ਇਹ ਇਤਿਹਾਸਕ ਗੱਲਾਂ ਨੇ। ਸਾਡਾ ਆਪਸੀ ਭਾਈਚਾਰਕ ਜਿਹੜੀ ਸਾਂਝ ਹੈ, ਸਾਡੀ ਸਿੱਖਾਂ ਅਤੇ ਹਿੰਦੂਆਂ ਦੀ ਜਿਹੜੀ ਸਾਂਝ ਆ, ਇਹਨਾਂ ਲੋਕਾਂ ਨੂੰ ਚੁੱਭਦੀ ਆ, ਤਾਂ ਕਰਕੇ ਇਹ ਆਰਗੂਮੈਂਟਸ ਕਰਦੇ ਨੇ ਕਿ ਇਹ ਬੀਜੇਪੀ ਦਾ। ਬੀਜੇਪੀ ਤਾਂ ਮਾੜੀ ਲੱਗਦੀ ਆ ਕਿ ਇਹਨਾਂ ਨੇ ਸਿੱਖਾਂ ਨੂੰ 84 ਦੇ ਦੰਗਿਆਂ ਦਾ ਇਨਸਾਫ ਦੇ ਤਾ, ਇਹ ਲੋਕ ਚਾਹੁੰਦੇ ਨਹੀਂ ਸੀਗੇ। ਇਹ ਤਾਂ ਬੀਜੇਪੀ ਬੁਰੀ ਲੱਗਦੀ ਆ ਕਿ ਉਹਨੇ ਇਹ ਲਾਂਘਾ ਖੋਲ੍ਹਤਾ ਕਰਤਾਰਪੁਰ ਦਾ। ਬੀਜੇਪੀ ਇਹਨਾਂ ਲੋਕਾਂ ਨੂੰ ਤਾਂ ਮਾੜੀ ਲੱਗਦੀ ਆ ਕਿਉਂਕਿ ਮੋਦੀ ਸਾਹਿਬ ਨੇ ਬਾਲ ਦਿਵਸ ਦਾ ਨਾਮ ਆਪਣੇ ਸਾਹਿਬਜ਼ਾਦਿਆਂ ਨੂੰ ਰੱਖਤਾ।
ਛੋਟੇ ਸਾਹਿਬਜ਼ਾਦੇ ਸ਼ਹੀਦੀ।
ਸੋ ਅੱਜ ਪੰਜਾਬੀ ਨੂੰ ਪੂਰੀ ਦੁਨੀਆ 'ਚ ਲਾਗੂ ਕਰਨਾ ਜਾਂ ਵੱਖ-ਵੱਖ ਭਾਸ਼ਾਵਾਂ ਨੂੰ, ਦੇਸ਼ ਦੀ ਏਕਤਾ ਨੂੰ ਅੱਗੇ ਲੈ ਕੇ ਆਉਣਾ, ਬੀਜੇਪੀ ਦੇ ਉਪਰਾਲੇ ਨੇ। ਜਿਹੜੇ ਲੋਕਾਂ ਨੂੰ ਫੇਰ ਵੀ ਉਹ ਮਾੜੀ ਲੱਗਦੀ ਆ, ਫਿਰ ਉਹਨਾਂ ਨੂੰ ਪਾਕਿਸਤਾਨ ਚੰਗਾ ਲੱਗਦਾ, ਉਹਨਾਂ ਨੂੰ ਹਿੰਦੁਸਤਾਨ ਚੰਗਾ ਨਹੀਂ ਲੱਗਦਾ।
ਖਾਸ ਤਰੀਕੇ ਦੇ ਨਾਲ ਤੁਹਾਡਾ ਜਦੋਂ ਗੱਲ ਕਰਦੇ ਹਾਂ, ਇੱਕ ਮਹੀਨੇ ਤੱਕ ਤੁਸੀਂ ਉੱਥੇ ਰਹੇ ਔਰ ਪਹਿਲੀ ਅਜਿਹੀ ਨਿਹੰਗ ਜਥੇਬੰਦੀ ਹੈ ਜਿਸ ਨੂੰ ਉੱਥੇ ਸੇਵਾ ਕਰਨ ਦਾ ਕਹਿ ਲਓ ਜਾਂ ਪ੍ਰਚਾਰ ਕਰਨ ਦਾ ਮੌਕਾ ਮਿਲਿਆ। ਕਿਵੇਂ ਦਾ ਉਹ ਤਜਰਬਾ ਸੀ ਉੱਥੇ, ਕੀ ਪੂਰੇ ਦਿਨ ਦੀ ਰੂਪਰੇਖਾ ਜਿਹੜੀ ਤੁਹਾਡੀ ਉੱਥੇ ਰਹਿੰਦੀ ਸੀ?
ਮੈਂ ਕਹਾਂਗਾ ਕਿ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਧਰਤੀ 'ਤੇ ਮੇਰੇ ਹਿਸਾਬ ਨਾਲ ਅਗਰ ਤੁਸੀਂ ਹਿਸਟਰੀ 2000 ਸਾਲ ਦੀ ਹਿਸਟਰੀ ਪੜ੍ਹਦੇ ਹਾਂ ਅਸੀਂ, ਕਿ ਇੰਨਾ ਇਕੱਠ ਮਾਨਵਤਾ ਦਾ ਕਿਤੇ ਨਹੀਂ ਹੈਗਾ, ਕਿਤੇ ਨਹੀਂ ਹੈਗਾ, ਨਾ ਪਹਿਲਾਂ ਹੋਇਆ ਅਤੇ ਆਉਣ ਵਾਲੇ ਸਮੇਂ ਤਾਂ ਹੋਰ ਵੱਧ ਹੋਏਗਾ। ਉਹਦਾ ਕਾਰਨ ਕੀ ਹੈ ਕਿ ਉੱਥੇ ਆਪਣੇ ਆਪ ਦੇ ਵਿੱਚ ਹਾਜ਼ਰ ਲਵਾਉਣੀ, ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਬੈਠ ਕੇ ਉਸ ਪ੍ਰਭੂ ਦੇ ਗੁਣ ਗਾਉਣੇ, ਉਹਨਾਂ ਵੱਡੇ ਵੱਡੇ ਸਾਧੂਆਂ ਦੇ ਨਾਲ ਗੁਰਬਾਣੀ ਦੀ ਚਰਚਾ ਕਰਨੀ, ਪੰਜਾਬ ਦੇ ਮੁੱਦਿਆਂ ਦੀ ਚਰਚਾ ਕਰਨੀ, ਸਿੱਖ ਇਤਿਹਾਸ ਦੀ ਚਰਚਾ ਕਰਨੀ, ਸਾਡੇ ਵਾਸਤੇ ਇੱਕ ਗੌਰਵ ਬੜੀ ਗੱਲ ਹੈ। ਮੈਂ ਕਹਾਂਗਾ ਕਿ ਅੱਜ ਜੇ ਮੈਨੂੰ ਰੱਬ ਲੈ ਵੀ ਜਾਵੇ, ਮੈਨੂੰ ਕੋਈ ਉਹ ਨਹੀਂ ਹੈ ਕਿ ਇੰਨਾ ਮੈਂ ਖੁਸ਼ ਹਾਂ।
ਤੁਸੀਂ ਪਾਣੀ ਦੀ ਅਸੀਂ ਬੋਤਲ ਹੱਥ 'ਚ ਦੇਖ ਰਹੇ ਹਾਂਗੇ, ਇਸ ਬੋਤਲ ਦੀ ਖਾਸੀਅਤ ਕੀ ਹੈ ਔਰ ਕਿੱਥੋਂ ਕਿੱਥੋਂ ਤੱਕ ਇਹ ਬੋਤਲ ਹੈ ਜਿਹੜੀ ਪਾਣੀ ਵਾਲੀ ਪਹੁੰਚਾਈ ਜਾਏਗੀ?
ਇਹ ਬਹੁਤ ਸਾਰੀਆਂ ਬੋਤਲਾਂ ਤਾਂ ਮੈਂ ਅਲੱਗ-ਅਲੱਗ ਸਟੇਟਸ ਨੂੰ ਕੋਰੀਅਰ ਕੀਤੀਆਂ ਨੇ ਕਿ ਜਿੱਥੇ ਜਿੱਥੇ ਤੱਕ ਇਹ ਪਹੁੰਚ ਸਕੇ। ਮੈਂ ਕਹਾਂ ਕਿ ਪੂਰੀ ਦੁਨੀਆ 'ਚ ਕੁੰਭ ਦਾ ਪ੍ਰਸ਼ਾਦ ਪਹੁੰਚੇ, ਹਰ ਵਿਅਕਤੀ ਇਹ ਜਲ ਛਕਣ ਨੂੰ ਨਹੀਂ ਹੈਗਾ, ਇਸ਼ਨਾਨ ਕਰਨ ਨੂੰ ਆ। ਤੁਸੀਂ ਤਾਂ ਘਰੇ ਜਲ ਦਾ ਛਿੱਟਾ ਲਾ ਸਕਦੇ ਹੋ, ਤੁਸੀਂ ਇਸ਼ਨਾਨ ਕਰਕੇ ਪਾਣੀ 'ਚ ਮਿਕਸ ਕਰਕੇ ਨਹਾ ਲਓ, ਇਹਦੇ ਨਾਲ ਮੂੰਹ ਧੋ ਲਓ, ਤੁਹਾਡੀ ਆਪਣੀ ਆਪਣੀ ਆਸਥਾ ਹੈ। ਮੇਰੀ ਕੋਸ਼ਿਸ਼ ਹੋਗੀ ਕਿ ਮੈਂ ਹਰ ਉਸ ਇਨਸਾਨ ਤੱਕ ਪਹੁੰਚਾਵਾਂ।
ਜਿੱਥੇ ਤੱਕ ਮੇਰੀ ਰੱਬ ਆਪਣੇ ਤੇ ਕਿਰਪਾ ਕਰ ਦੇਵੇ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਸੋ ਗੱਲਬਾਤ ਕਰ ਰਹੇ ਸੀ ਕਿ ਕਿਸ ਤਰੀਕੇ ਦੇ ਨਾਲ ਕੁੰਭ ਮੇਲੇ ਦੇ ਵਿੱਚ ਖਾਲਸਾ ਅਖਾੜਾ ਜਿਹੜਾ ਉਹ ਸਟੈਬਲਿਸ਼ ਕੀਤਾ ਗਿਆ, ਇੱਕ ਮਹੀਨੇ ਤੱਕ ਗੁਰਬਾਣੀ ਦਾ ਜਿਹੜਾ ਪ੍ਰਚਾਰ ਉਹ ਕੀਤਾ ਗਿਆ ਔਰ ਹੁਣ ਜਿਹੜੀ ਪਾਣੀ ਦੀਆਂ ਬੋਤਲਾਂ ਨੇ ਉਹ ਲੈ ਕੇ ਆਏ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਪਾਣੀ ਦੀਆਂ ਬੋਤਲਾਂ ਉਹ ਆਮ ਲੋਕਾਂ ਤੱਕ ਪਹੁੰਚਾਈਆਂ ਜਾ ਸਕਣ। ਕੈਮਰਾਮੈਨ ਪ੍ਰਮੋਦ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।